ਲੁੱਟੇ ਸੁਹਾਗ ਵੇ ਕਾਦੀਆਂ ਗੱਲਾਂ, ਟੰਗੀਆਂ ਲਾਸ਼ਾਂ ਭਰ ਭਰ ਖੱਲਾ ਹੈ। ਪਿਓ ਫਰੀਦ ਤੇ ਬਿਜਲੀ ਦਾਦਾ, ਬਾਜੀਆਂ ਮੋੜੋ ਕਰ ਦੋ ਵਾਦਾ। ਪਾ ਦੋ ਮੋਛੇ ਮੇਰੀ ਮੰਨੋ, ਅੜ ਤੁਸੀਂ ਅਕਬਰ ਜੇ ਦੀ ਭੰਨੋ। ਵੈਰੀ ਘਰ ਤੱਕ ਆ ਗਏ ਪੁੱਤਰੋ, ਰਾਰੇ ਰੋਕਦੇ ਰਾਕਾਂ ਦਾ। ਆਉਂਦੀਆਂ ਫੌਜਾਂ ਚੜੀਆਂ ਵੇ ਖੜਕਾ ਸੁਣਦਾ ਟਾਪਾਂ ਦਾ। ਆਉਂਦੀਆਂ ਫੌਜਾਂ ਚੜੀਆਂ ਵੇ ਖੜਕਾ ਸੁਣਦਾ ਟਾਪਾਂ ਦਾ, ਖੜਕਾ ਸੁਣਦਾ ਟਾਪਾਂ ਦਾ। ਹੋ ਵੈਰ ਨਿਭਾਉਣੇ ਵਣਜ ਕਸੂਤਾ ਵੇ, ਸੁਣ ਨਸਲ ਦੀ ਆ ਰਾਜਪੂਤਾ। ਮਾਂ ਤੇਰੀ ਲੱਭੀ ਖੜੀ ਅੜੀਕੇ, ਕਾਫਰ ਤੁਰਕ ਬੜੇ ਬੇਨੀਤੇ। ਹਾਏ ਤੁਸੀਂ ਜਾਣਾ ਏ ਕਿ ਮਰਨਾ, ਪਰ ਅੱਜ ਲੁਕ ਲੁਕ ਕੇ ਨਹੀਂ ਸਰਨਾ। ਕਲਮਾਂ ਵਾਲੇ ਲਿਖਣਗੇ ਆਪੇ ਅਰਜਣਾ ਸਾਰੇ ਹਾਲਾਤਾਂ ਦਾ। ਆਉਂਦੀਆਂ ਫੌਜਾਂ ਚੜੀਆਂ ਵੇ ਖੜਕਾ ਸੁਣਦਾ ਟਾਪਾਂ ਦਾ। ਆਉਂਦੀਆਂ ਫੌਜਾਂ ਚੜੀਆਂ ਵੇ ਖੜਕਾ ਸੁਣਦਾ ਟਾਪਾਂ ਦਾ।